ਕੀ ਤੁਸੀਂ ਵੀ ਇਦਾਂ ਸੋਚਦੇ ਹੋ ਕਿ ਪੰਜਾਬ ਤੋਂ ਬਾਹਰ ਰਹਿਣ ਵਾਲਿਆਂ ਦਾ ਪੰਜਾਬੀ ਬੋਲੀ ਨਾਲ ਕੋਈ ਵਾਸਤਾ ਨਹੀਂ ਰਹਿ ਜਾਂਦਾ? ਜੇਕਰ ਹਾਂ ਤਾਂ ਅੱਜ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਮਿਲ ਜਾਣਗੇ।
ਤੇਗਾ ਦੂਆ 1 2 3 ਜਿਹਨੂੰ ਆਪਾਂ ਕਹਿੰਦੇ ਆ ਗੁਰਮੁਖੀ ਚ। ਤੇਗਾ ਦੂਆ ਆਉਂਦਾ, ਉਹਨੂੰ ਬਾਂਹ ਖੜੀ ਕਰਕੇ ਦੱਸ ਦਿਓ ਜਿਹਨੂੰ। ਮੈਂ ਪਹਿਲਾਂ ਕਹਿ ਕੇ ਹਟਿਆ, ਹਿੰਦੀ ਚ ਲਲਕਾਰਾ ਮਾਰ ਕੇ ਦੇਖੋ, ਕਿਸੇ ਨੂੰ ਵੰਗਾਰ ਕੇ ਦੇਖੋ, ਵੰਗਾਰਿਆ ਨਹੀਂ ਜਾਂਦਾ। ਇੰਗਲਿਸ਼ ਚ ਵੰਗਾਰ ਕੇ ਦੇਖਿਓ, ਵੰਗਾਰਿਆ ਨਹੀਂ ਜਾਂਦਾ। ਪੰਜਾਬੀ ਚ ਮਾੜਾ ਜਿਹਾ ਲਲਕਾਰਾ ਮਾਰ ਕੇ ਵੰਗਾਰ ਕੇ ਦੇਖੋ, ਅਗਲੇ ਦੇ ਪੈਰ ਖਿੱਲਰ ਜਾਂਦੇ ਆ। ਪੰਜਾਬੀ ਚ ਇੰਨੀ ਤਾਕਤ ਆ। ਅਜੇ ਵੀ ਉੱਠ ਖੜੀਏ, ਆਪਦੀ ਪੰਜਾਬੀ ਨੂੰ ਸਕੂਲਾਂ 'ਚ ਲਾਗੂ ਕਰੀਏ। ਇਹ ਗੁਰਮੁਖੀ ਬਿਨਾਂ ਗੱਲ ਨਹੀਂ ਬਣਨੀ।
ਸਤਿ ਸ਼੍ਰੀ ਅਕਾਲ ਜੀ, Apna Punjab Media TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੁਹਾਡੇ ਲਈ ਪੰਜਾਬ ਦੇ ਨਾਲ ਸੰਬੰਧਿਤ ਵਿਸ਼ਿਆਂ ਨੂੰ ਲੈ ਕੇ ਮੈਂ ਮਨੀਸ਼ਾ ਠਾਕੁਰ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਆਪਣੀ ਮਾਂ ਬੋਲੀ ਪੰਜਾਬੀ ਦੇ ਬਾਰੇ ਤੇ ਪੰਜਾਬੀ ਬੱਚਿਆਂ ਦੇ ਭਵਿੱਖ ਦੇ ਬਾਰੇ। ਉਹ ਪੰਜਾਬੀ ਮਾਂ ਬੋਲੀ ਜਿਸ ਨੂੰ ਆਉਣ ਵਾਲੀ ਪੀੜ੍ਹੀ ਅੰਗਰੇਜ਼ੀ ਅਤੇ ਹੋਰ ਵਿਦੇਸ਼ੀ ਭਾਸ਼ਾਵਾਂ ਸਿੱਖਣ ਦੀ ਦੌੜ ਦੇ ਵਿੱਚ ਭੁੱਲਦੀ ਜਾ ਰਹੀ ਹੈ। ਜਿੱਥੇ ਪੰਜਾਬ ਦੇ ਨੌਜਵਾਨ ਆਪਣੀ ਪੰਜਾਬੀ ਭਾਸ਼ਾ ਨੂੰ ਪਿੱਛੇ ਛੱਡਦੇ ਜਾ ਰਹੇ ਹਨ, ਉੱਥੇ ਹੀ ਇੱਕ ਅਜਿਹੇ ਸ਼ਖਸ ਵੀ ਨੇ ਜੋ ਰਹਿੰਦੇ ਤਾਂ ਕਾਫੀ ਲੰਬੇ ਸਮੇਂ ਤੋਂ ਅਮਰੀਕਾ ਦੇ ਵਿੱਚ ਨੇ, ਪਰ ਕਿਉਂਕਿ ਉਹ ਪਿੰਡ ਸੈਦੋਕੇ ਦੇ ਰਹਿਣ ਵਾਲੇ ਨੇ ਤੇ NRI ਹੁੰਦਿਆਂ ਹੋਇਆਂ ਵੀ ਇਹ ਸਭ ਨੂੰ ਆਪਣੀ ਪੰਜਾਬੀ ਮਾਂ ਬੋਲੀ ਬੋਲਣ ਤੇ ਮਾਣ ਮਹਿਸੂਸ ਕਰਵਾਉਂਦੇ ਨੇ। ਅਸੀਂ ਜਿਸ ਸ਼ਖਸੀਅਤ ਦੀ ਗੱਲ ਕਰ ਰਹੇ ਹਾਂ ਉਹ ਨੇ ਨਿਊਯਾਰਕ ਦੇ ਉੱਘੇ ਬਿਜ਼ਨਸਮੈਨ ਅਤੇ ਸਮਾਜ ਸੇਵਕ ਸਰਦਾਰ ਕਰਮਜੀਤ ਸਿੰਘ ਧਾਲੀਵਾਲ। ਉਹਨਾਂ ਦਾ ਪੰਜਾਬੀ ਭਾਸ਼ਾ ਦੇ ਨਾਲ ਪਿਆਰ ਅਤੇ ਪੰਜਾਬੀ ਬੋਲੀ ਨੂੰ ਆਉਣ ਵਾਲੀ ਪੀੜ੍ਹੀ ਵਿੱਚ ਕਾਇਮ ਰੱਖਣ ਦੇ ਇਸ ਜਜ਼ਬੇ ਨੂੰ ਦੇਖ ਕੇ ਤੁਸੀਂ ਵੀ ਇਸ ਪਰਦੇਸ਼ੀ ਵੀਰ ਤੇ ਮਾਣ ਮਹਿਸੂਸ ਕਰੋਗੇ।
ਜੀ, ਇਹ ਤਾਂ ਹਮੇਸ਼ਾ ਅਸੀਂ ਪੰਜਾਬ ਨਾਲ ਜੁੜੇ ਹੋਏ ਹਾਂ, ਸਕੂਲਾਂ ਨਾਲ ਜੁੜੇ ਹੋਏ ਹਾਂ, ਕਿ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬਾਹਰ ਗਏ ਹਾਂ। ਦਿਲ ਕਰਦਾ ਯਾਰ ਆਪਣਾ ਪੰਜਾਬ ਚੇਂਜ ਕਰੀਏ, ਆਪਣਾ ਪਿੰਡ ਚੇਂਜ ਕਰੀਏ। ਬਾਹਰ ਚੇਂਜ ਕਰਨ ਨਾਲੋਂ ਆਪਾਂ ਸਾਰੇ NRI ਆਪਣਾ ਪਿੰਡ ਹੀ ਅਡਾਪਟ ਕਰ ਲਈਏ, ਪਿੰਡਾਂ ਦੇ ਸਕੂਲ ਅਡਾਪਟ ਕਰ ਲਈਏ, ਅਸੀਂ ਕਾਫੀ ਕੁਝ ਚੇਂਜ ਕਰ ਸਕਦੇ ਹਾਂ। ਕਿਉਂਕਿ ਮੈਂ ਸੋਚਦਾ ਵੀ ਜੇ ਤੁਹਾਡੀ ਬੋਲੀ ਟੁੱਟ ਗਈ ਤਾਂ ਕੁਛ ਵੀ ਨਹੀਂ ਗੇ ਤੁਸੀਂ। ਮੈਂ ਉਹ ਬਾਈ ਜੀ ਬੇਨਤੀ ਇਹੀ ਕਰਦਾ ਸਾਰਿਆਂ ਅੱਗੇ ਵੀ ਪੰਜਾਬੀ ਨੂੰ ਛੱਡ ਕੇ ਨਾ ਭੱਜੋ।
ਤੁਸੀਂ ਦੇਖਿਆ ਕਿਵੇਂ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਬੋਲ ਸੁਣਨ ਵਾਲੇ ਹਰ ਇੱਕ ਪੰਜਾਬੀ ਦੇ ਵਿੱਚ ਜੋਸ਼ ਭਰ ਜਾਂਦਾ ਹੈ। ਦੱਸ ਦਈਏ ਇਹ ਵੀਡੀਓ ਪਿੰਡ ਸੈਦੋਕੇ ਦੀ ਹੈ ਜਿੱਥੇ ਉਹਨਾਂ ਦੀ ਰਿਹਾਇਸ਼ ਹੈ ਤੇ ਇੱਥੇ ਹੀ ਇਹ ਸਮਾਗਮ ਵੀ ਆਯੋਜਿਤ ਕੀਤਾ ਗਿਆ, ਜਿੱਥੇ ਪਿਛਲੇ ਦਿਨੀ ਉਹਨਾਂ ਦੀ ਸੁਪੁੱਤਰੀ ਸੁਖਜੀਤ ਕੌਰ ਧਾਲੀਵਾਲ ਵੱਲੋਂ ਰੱਖੇ ਗਏ ਵੰਡ ਸਮਾਗਮ ਦੇ ਮੌਕੇ ਆਪਣੇ ਪਿੰਡ ਸੈਦੋਕੇ ਦੇ ਆਸ-ਪਾਸ ਦੇ ਸਾਰੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਲੋੜਵੰਦ ਸਮਾਨ ਜਿਵੇਂ ਕਿ ਬੂਟ, ਜਰਾਬਾਂ, ਵਰਦੀਆਂ ਆਦਿ ਵੰਡੇ ਗਏ ਨੇ। ਇਸ ਮੌਕੇ ਤੇ ਕਰਮਜੀਤ ਸਿੰਘ ਧਾਲੀਵਾਲ ਨੇ ਉੱਥੇ ਦੇ ਤਕਰੀਬਨ 450 ਦੇ ਕਰੀਬ ਸਕੂਲੀ ਬੱਚਿਆਂ ਦੀ ਪੜ੍ਹਾਈ ਦਾ ਸਾਰਾ ਖਰਚਾ ਸਪਾਂਸਰ ਕਰਨ ਦਾ ਐਲਾਨ ਵੀ ਕੀਤਾ ਹੈ। ਸਿੱਖਿਆ ਦੇ ਨਾਲ ਨਾਲ ਜੇਕਰ ਇਹਨਾਂ ਬੱਚਿਆਂ ਨੂੰ ਕੋਈ ਹੋਰ ਵੀ ਮੁਸ਼ਕਿਲ ਆਉਂਦੀ ਹੈ ਤਾਂ ਉਹਨਾਂ ਵੱਲੋਂ ਵੀ ਇਹਨਾਂ ਬੱਚਿਆਂ ਦਾ ਪੂਰਾ ਸਾਥ ਦਿੱਤਾ ਜਾਵੇਗਾ। ਆਓ ਸੁਣਦੇ ਹਾਂ ਇਹ ਸਭ ਉਹਨਾਂ ਦੀ ਜ਼ੁਬਾਨੀ।
ਮੀਡੀਆ ਤੋਂ ਮੇਰੇ ਬੜੇ ਭਰਾ ਗੁਰਮੀਤ ਆਪਣਾ ਪੰਜਾਬ ਨਿਊਯਾਰਕ ਤੋਂ ਸਪੈਸ਼ਲ ਪਹੁੰਚੇ ਹੋਏ ਆ। ਬਾਕੀ ਸਾਰੇ ਮੀਡੀਆ ਵਾਲੇ ਟੌਪ ਦੇ ਜਿੰਨੇ ਵੀ ਹੈਗੇ ਆ, ਅੱਜ ਸਾਨੂੰ ਮਿਲਣ ਆਏ ਆ। ਚਲੋ ਬਹੁਤ ਵਧੀਆ, ਸਾਡਾ ਮੈਸੇਜ ਦੁਨੀਆ ਤਾਈਂ ਪਹੁੰਚੂਗਾ। ਮੈਂ ਸਪੈਸ਼ਲ thank ਕਰਦਾ ਸਾਡੇ ਗੁਰੂ ਸੰਤ ਧਰਮਦਾਸ ਜੀ, MLA ਸਾਹਿਬ ਮਨਜੀਤ, ਮੇਰੇ ਭਰਾ ਮੁਖਤਿਆਰ ਸਿੰਘ ਦੀਨਾ, ਕਿਸਾਨ ਯੂਨੀਅਨ ਤੇ ਸਾਡੇ ਪ੍ਰਧਾਨ ਅਮਰਜੀਤ ਜਿਹੜੇ ਸਾਡੇ ਹੀਰੋ ਆ, ਭਰਾ ਸੁਖ ਜੀ ਸ਼੍ਰੋਮਣੀ ਕਮੇਟੀ, ਜਿਹੜੇ ਤੁਸੀਂ ਪਹੁੰਚ ਦੱਸ ਹੀ ਨਹੀਂ ਸਕਦੇ ਵੀ ਇੰਨੇ ਡੂੰਘੇ ਬੰਦੇ ਆ। ਜੇ ਪੰਜਾਬ ਦੀ ਸਿਆਸਤ ਚੱਲਦੀ ਸੀ ਤਾਂ ਸ਼ਾਇਦ ਇਹਨਾਂ ਦੇ ਪਰਿਵਾਰ ਤੋਂ ਚੱਲੀ ਤੇ ਬਹੁਤ ਇਹਨਾਂ ਨੇ ਪਿਛਲੀਆਂ ਸਰਕਾਰਾਂ ਦੇ ਵਿੱਚ ਵੱਡਾ ਯੋਗਦਾਨ ਸੀ ਇਹਨਾਂ ਦਾ। ਇਹਨਾਂ ਸਿੱਖ ਕੌਮ ਵਾਸਤੇ ਉੱਥੇ ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ 'ਚ ਬਹੁਤ ਜ਼ਿਆਦਾ ਚੇਂਜ ਲੈ ਕੇ ਆਂਦੀ ਆ। ਮੈਂ ਸਪੈਸ਼ਲ thank you ਕਰਦਾ, ਇਹੀ ਬੇਨਤੀ ਕਰਦਾ ਵੀ ਯਾਰ ਘੱਟੋ ਘੱਟ ਆਪਾਂ ਪੰਜਾਬੀ ਨੂੰ ਸਕੂਲਾਂ ਵਿੱਚ ਲੈ ਕੇ ਆਈਏ। ਆਪਾਂ ਗੁਰਦੁਆਰੇ ਦੀਆਂ ਬਿਲਡਿੰਗਾਂ ਬਣਾ ਲਈਆਂ, ਸਭ ਕੁਝ ਕਰ ਲਿਆ, ਸ਼ਾਇਦ ਉੱਥੇ ਆਪਾਂ ਮੱਥੇ ਟੇਕਣ ਜੋਗੇ ਰਹਿ ਗਏ ਗੁਰੂ ਗ੍ਰੰਥ ਸਾਹਿਬ ਨੂੰ। ਅੱਜ ਮੈਂ ਪੁੱਛ ਰਿਹਾ ਸੀਗਾ ਵੀ ਏਕਾ ਦੂਆ ਆਉਂਦਾ ਕਿਸੇ ਨੂੰ ਜਿਹੜਾ ਆਪਣਾ ਗੁਰਮੁਖੀ 'ਚ ਲਿਖਿਆ ਜਾਂਦਾ ਹੈਗਾ? ਤੁਹਾਨੂੰ ਪਤਾ 99% ਲੋਕਾਂ ਨੂੰ ਨਹੀਂ ਆ ਰਿਹਾ ਸੀਗਾ। ਮੀਡੀਆ ਵੀ ਸਾਹਮਣੇ ਸੀ ਜਦੋਂ ਪੁੱਛ ਰਿਹਾ ਸੀਗਾ ਤੇ ਕੱਲ੍ਹ ਦਾ ਮੈਂ ਸੁਬਾਹ ਦਾ ਇਹੀ ਪੁੱਛੀ ਜਾਂਦਾ ਤੇ ਬਹੁਤ ਸ਼ਰਮ ਵਾਲੀ ਗੱਲ ਹੈ ਯਾਰ। ਹਾਲਾਂਕਿ ਮੈਨੂੰ ਨਹੀਂ ਆਉਂਦਾ, ਮੈਂ ਪੜ੍ਹ ਕੇ ਆਇਆ ਹੁਣ, ਮੈਂ ਟਰਾਈ ਕੀਤੀ ਦੋ ਦਿਨ, ਚੰਗਾ ਮੈਂ ਸਿੱਖਿਆਗਾ। ਪਰ ਜੇ ਆਪਾਂ ਆਹ ਪਨੀਰੀ ਰੱਖੀ ਆ, ਸਕੂਲ ਦੇ ਸਟਾਰਟ ਕਰ ਲਈਏ ਤੇ ਸ਼ਾਇਦ ਇਹ ਬੱਚੇ ਗੁਰੂ ਗ੍ਰੰਥ ਸਾਹਿਬ ਪੜ੍ਹਨਗੇ ਤੇ ਆਪਣੀ ਬੋਲੀ ਨਾਲ ਜੁੜਨਗੇ, ਆਪਣਾ ਇਤਿਹਾਸ ਇਹ ਕੰਟਰੋਲ ਕਰ ਲੈਣਗੇ। ਮੈਂ ਪਹਿਲਾਂ ਕਹਿ ਕੇ ਚੁੱਕਿਆ, ਸਾਡੇ ਕੋਲ ਪਨੀਰੀ ਨੂੰ ਦੇਣ ਵਾਸਤੇ ਕੁਛ ਵੀ ਨਹੀਂਗਾ। ਅਸੀਂ ਜੋ ਚੱਲੀ ਆਉਣੇ ਆ, ਸਾਡੇ ਬਜ਼ੁਰਗਾਂ ਨੇ ਦਿੱਤਾ ਹੋਇਆ ਆਪਾਂ ਫਲੋ ਕੀਤਾ, ਉਹੀ ਅੱਗੇ ਲੈ ਕੇ ਗਏ ਆ। ਅਸੀਂ ਬੱਚਿਆਂ ਨੂੰ ਦੇਣ ਲੱਗੇ ਕੁਛ ਵੀ ਨਹੀਂ, ਸਾਡੇ ਕੋਲ ਖਾਲੀ ਆ ਕਿ ਨਾ ਸਾਡੇ ਕੋਲ ਬੋਲੀ ਰਹੀ ਹੈ, ਨਾ ਧਰਮ ਰਿਹਾ ਗਾ। ਹੁਣ ਜੀ ਸਾਰੇ ਉਪਰਾਲੇ ਕਰਕੇ ਆਪਾਂ ਬੱਚਿਆਂ ਨੂੰ ਅਡਾਪਟ ਕਰ ਲਈਏ। ਅੱਜ ਜਿੰਨੇ ਵੀ ਬੱਚੇ ਅੱਗੇ ਸਕੂਲਾਂ ਦੇ, 450 ਬੱਚਾ ਸਾਡੇ ਸਕੂਲ ਸਰਕਾਰੀ 'ਚ ਪੜ੍ਹਦਾ। ਮੈਂ ਦੋ ਨਹੀਂ ਚਾਰ ਨਹੀਂ, ਸਾਰੇ ਦੇ ਸਾਰੇ ਬੱਚਿਆਂ ਨੂੰ ਅਡਾਪਟ ਕਰਦਾ। ਜਿਹੜੇ ਵੀ ਇਹਨਾਂ ਦੀ ਨੀਡਸ ਹੋਊਗੀ ਮੈਂ ਪੂਰੀ ਕਰੂੰਗਾ।
ਉਹਨਾਂ ਨੇ Apna Punjab Media TV ਨਾਲ ਹੋਈ ਵਿਸ਼ੇਸ਼ ਗੱਲਬਾਤ ਦੌਰਾਨ ਪੰਜਾਬੀ ਮਾਂ ਬੋਲੀ ਬਾਰੇ ਕੀ ਕੀ ਗੱਲਾਂ ਕਹੀਆਂ ਨੇ, ਸੁਣਦੇ ਹਾਂ ਉਹਨਾਂ ਦੇ ਮੂੰਹੋਂ।
Apna Punjab Media TV ਦੇਖਣ ਵਾਲੇ ਦਰਸ਼ਕਾਂ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਸੈਦੋਕੇ ਤੇ ਜਿੱਥੇ ਕਿ ਸਰਦਾਰ ਕਰਮਜੀਤ ਸਿੰਘ ਧਾਲੀਵਾਲ ਤੇ ਉਹਨਾਂ ਦੇ ਪਰਿਵਾਰ ਨੇ ਵੰਡ ਸਮਾਗਮ ਰੱਖਿਆ ਸੀ, ਜਿੱਥੇ ਉਹਨਾਂ ਦੀ ਸੁਪੁੱਤਰੀ ਸੀ ਸੁਖਜੀਤ ਕੌਰ ਨੇ ਵੰਡ ਸਮਾਗਮ ਵਿੱਚ ਸਕੂਲੀ ਬੱਚਿਆਂ ਨੂੰ ਜ਼ਰੂਰਤ ਦਾ ਸਮਾਨ ਦਿੱਤਾ, ਜਿਵੇਂ ਕਿ ਵਰਦੀਆਂ, ਸਕੂਲ ਬੈਗ ਵੰਡੇ ਸੀ। ਤੇ ਉੱਥੇ ਹੀ ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਪਰਿਵਾਰ ਨਾਲ, ਸਰਦਾਰ ਕਰਮਜੀਤ ਸਿੰਘ ਧਾਲੀਵਾਲ ਤੇ ਉਹਨਾਂ ਦੇ ਪਰਿਵਾਰ ਨਾਲ ਤੇ ਉਹਨਾਂ ਦੇ ਪੁੱਤਰਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤੇ ਉਹਨਾਂ ਨੇ ਪੰਜਾਬੀ ਮਾਂ ਬੋਲੀ ਲਈ ਬਹੁਤ ਹੀ ਜ਼ਿਆਦਾ ਪਿਆਰ ਦਿਖਾਇਆ ਹੈ ਤੇ ਪੰਜਾਬੀ ਮਾਂ ਬੋਲੀ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਆਉਣ ਵਾਲੀ ਪੀੜ੍ਹੀਆਂ ਵਿੱਚ ਕਾਇਮ ਰੱਖਣ ਲਈ ਬਹੁਤ ਵੱਡਾ ਉਪਰਾਲਾ ਕੀਤਾ ਹੈ। ਤੇ ਅਸੀਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹਨ। ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਤੁਸੀਂ ਪੰਜਾਬੀ ਮਾਂ ਬੋਲੀ ਲਈ ਜੋ ਪਿਆਰ ਦਿਖਾਇਆ ਹੈ, ਪੰਜਾਬੀ ਮਾਂ ਬੋਲੀ ਨੂੰ ਕਾਇਮ ਰੱਖਣ ਲਈ ਜੋ ਉਪਰਾਲਾ ਕੀਤਾ ਹੈ, ਉਹਦੇ ਲੋਕਾਂ ਨੂੰ ਤੁਸੀਂ ਕੀ, ਉਹਨਾਂ ਲੋਕਾਂ ਦੇ ਪਰਿਵਾਰਾਂ ਨੂੰ, ਜੋ ਨਵੀਆਂ ਪੀੜ੍ਹੀਆਂ ਨੇ ਉਹਨਾਂ ਦੇ ਪਰਿਵਾਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਪੰਜਾਬੀਆਂ ਨੂੰ ਆਪਦਾ ਪੰਜਾਬੀ ਵਿਰਸਾ ਨਹੀਂ ਭੁੱਲਣਾ ਚਾਹੀਦਾ, ਨਾਲ ਜੁੜੋ ਔਰ ਹਿੰਮਤ ਨਾਲ ਜੁੜੋ, ਡਰਪੋਕ ਨਾ ਬਣੋ ਵੀ ਆਪਾਂ ਪੰਜਾਬੀ ਨੂੰ ਯਾਰ ਸ਼ਰਮ ਨਾ ਮਹਿਸੂਸ ਕਰੋ। ਪੰਜਾਬੀ ਬੋਲਦੇ ਹਾਂ, ਪੰਜਾਬੀ ਬੋਲਦੇ ਨੂੰ ਪ੍ਰਾਊਡ ਮਹਿਸੂਸ ਹੋਣਾ ਚਾਹੀਦਾ ਹੈਗਾ ਕਿ ਹਰੇਕ ਬੰਦਾ ਆਪਦੀ ਬੋਲੀ 'ਚ ਬੋਲ ਰਿਹਾ ਹੈਗਾ ਅਤੇ ਅਸੀਂ ਆਪਦੀ ਬੋਲੀ ਛੱਡ ਕੇ ਕਿਉਂ ਦੂਜਿਆਂ ਦੀ ਬੋਲੀ 'ਚ ਬੋਲਦੇ ਹੈਗੇ। ਅਤੇ ਆਪਦੇ ਉਹਨਾਂ ਦੇ ਮਾਂ ਪਿਓ ਨੂੰ, ਬੱਚਿਆਂ ਨੂੰ, ਹੁਣ ਤਾਂ ਮੈਨੂੰ ਲੱਗਦਾ ਨਾ ਮਾਂ ਪਿਓ ਨੂੰ ਸਮਝਾ ਸਕਦੇ ਹਾਂ ਆਪਾਂ, ਨਾ ਵੱਡਿਆਂ ਨੂੰ, ਬੱਚਿਆਂ ਨੂੰ ਸਮਝਾ ਸਕਦੇ ਹੈਗੇ। ਕੋਈ ਵੱਡੀ ਉਮਰ ਵਾਲਾ ਤਾਂ ਸਮਝਦਾ ਨਹੀਂ ਕੋਈ, ਉਹਦਾ ਕਹਿੰਦਾ ਤੂੰ ਕੀ ਮੈਨੂੰ ਸਮਝਾਏਗਾ। ਹੁਣ ਜੇ ਬੱਚਿਆਂ ਦੇ ਸਕੂਲਾਂ 'ਚ ਆਪਾਂ ਸਟਾਰਟ ਕਰ ਦਈਏ ਟੀਚਰਾਂ ਨਾਲ ਸਕੂਲਾਂ ਸਿਸਟਮ ਨੂੰ, ਉਹਨਾਂ ਦੇ ਟਾਈਮ ਲਾ ਕੇ ਬੱਚਿਆਂ ਨੂੰ ਮਾੜਾ ਮੋਟਾ ਗੁਰਮੁਖੀ ਦੇ ਨਾਲ ਪੰਜਾਬੀ 'ਚ ਉਹਨਾਂ ਨੂੰ ਕਹੀਏ ਨਹੀਂ ਯਾਰ ਤੁਹਾਨੂੰ ਇਨਾਮ ਮਿਲਣਗੇ, ਜੋ ਵੀ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ। ਇਹੀ ਉਪਰਾਲਾ ਹੈਗਾ। ਸਾਰਿਆਂ ਨੂੰ ਕਹਿਣਾ ਬਾਹਰਲੇ NRI ਭਰਾਵਾਂ ਨੂੰ ਜ਼ਿਆਦਾ ਪਿੰਡ ਜਾਂ ਸਕੂਲ ਅਡਾਪਟ ਕਰੋ, ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ ਹਾਂ ਸਕੂਲਾਂ 'ਚੋਂ ਸਟਾਰਟ ਕਰਨਾ ਪੈਣਾ ਆਪਾਂ ਨੂੰ।
ਇਸ ਨਾਲ ਹੀ ਉਹਨਾਂ ਨੇ ਇਸ ਸਮਾਗਮ ਦੇ ਵਿੱਚ ਇਸ ਮੁੱਦੇ ਤੇ ਗੱਲ ਕੀਤੀ ਹੈ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਲਈ ਵੱਡੀ ਸਮੱਸਿਆ ਬਣ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਵਿੱਚ ਕੋਈ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਨਹੀਂ ਪਾ ਰਿਹਾ ਹੈ, ਕਿਉਂਕਿ ਕਿਸੇ ਨੂੰ ਵੀ ਗੁਰਮੁਖੀ ਭਾਸ਼ਾ, ਗੁਰਮੁਖੀ ਗਿਣਤੀ ਜਾਂ ਫਿਰ ਇਸ ਤਰ੍ਹਾਂ ਕਹਿ ਲਵੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮੌਜੂਦ ਮਹੱਲਿਆਂ ਬਾਰੇ ਨਹੀਂ ਪਤਾ। ਉਹਨਾਂ ਨੇ ਨਾ ਸਿਰਫ ਇਸ ਮੁਸ਼ਕਿਲ ਬਾਰੇ ਬਲਕਿ ਇਸ ਦੇ ਹੱਲ ਬਾਰੇ ਵੀ ਗੱਲ ਕੀਤੀ ਹੈ। ਉਹਨਾਂ ਨੇ ਸਕੂਲੀ ਪੱਧਰ ਤੇ ਗੁਰਮੁਖੀ ਭਾਸ਼ਾ ਗਿਣਤੀ 1 ਤੋਂ 10 ਤੱਕ ਗਿਣਤੀ ਮਿੱਥ ਕੇ ਬੱਚਿਆਂ ਵਿੱਚ ਮੁਕਾਬਲਾ ਕਰਵਾਉਣ ਲਈ ਕਿਹਾ, ਜਿਸ ਨਾਲ ਸਕੂਲੀ ਬੱਚੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਗੁਰਮੁਖੀ ਵਿੱਚ ਰੁਝਾਨ ਲੈਣਗੇ ਅਤੇ ਛੋਟੀਆਂ ਉਮਰਾਂ ਵਿੱਚ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਸਕਣਗੇ। ਇਸ ਸਮਾਗਮ ਦੀ ਸ਼ੁਰੂਆਤ ਤੋਂ ਪਹਿਲਾਂ ਕਰਮਜੀਤ ਧਾਲੀਵਾਲ ਦੀ ਕੌਮ ਦੇ ਪਤਵੰਤੇ ਸੱਜਣਾ ਸਮਾਜ ਚਿੰਤਕਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਵੀ ਹੋਈ ਹੈ, ਜਿੱਥੇ ਪੰਜਾਬ ਦੇ ਕਈ ਗੰਭੀਰ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਨਾਲ ਹੀ ਇਹਨਾਂ ਮੁੱਦਿਆਂ ਦੇ ਹੱਲ ਕੱਢਣ ਲਈ ਸੰਖੇਪ ਦੇ ਵਿੱਚ ਗੱਲਬਾਤ ਵੀ ਹੋਈ ਹੈ।
ਮੈਂ ਦੋ ਕੁ ਦਿਨਾਂ 'ਚ ਮੈਂ ਪਤਾ ਕੀਤਾ ਵੀ ਪ੍ਰੋਬਲਮ ਕੀ। ਅੱਜ ਮੈਂ ਵੈਸੇ ਤਾਂ ਇਕੱਠੇ ਕੀਤੇ ਸਾਰੇ ਵਰਦੀਆਂ ਵਰਦੀਆਂ ਬੱਚਿਆਂ ਨੂੰ ਵੰਡੀਆਂ ਜਿੰਨੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਹੈਗੇ। ਮੇਨ ਕੀ ਪ੍ਰੋਬਲਮ ਆਈ ਹੈ ਬਾਈ ਜੀ ਸਾਰਿਆਂ ਨੂੰ? ਕੋਈ ਵੀ ਏਕਾ ਦੂਆ ਪੜ੍ਹਨ ਜਾਣਦਾ ਹੋਵੇ ਮੈਨੂੰ ਦੱਸ ਦਿਓ। ਗੁਰਮੁਖੀ ਦਾ ਏਕਾ ਦੂਆ 1 2 3 ਜਿਹਨੂੰ ਆਪਾਂ ਕਹਿੰਦੇ ਆ, ਗੁਰਮੁਖੀ 'ਚ ਏਕਾ ਦੂਆ ਆਉਂਦਾ। ਇੱਕ ਗੁਰਮੁਖੀ ਦਾ ਜਿਹੜਾ ਆਪਾਂ 1 2 3 4, ਜੇ ਕੋਈ ਹੈਗਾ ਮਾਈ ਦਾ ਲਾਲ ਦੱਸ ਦਿਓ ਵੀ ਮੈਨੂੰ ਲਾਉਣਾ ਲਿਖਣਾ ਆਉਂਦਾ ਤੇ ਪੜ੍ਹਨਾ ਆਉਂਦਾ ਹੈਗਾ। ਆਉਂਦਾ ਜੀ ਕਿਸੇ ਨੂੰ?
ਮੈਨੂੰ ਪਤਾ ਹੈ ਕਿ ਗ੍ਰੰਥੀ ਸਿੰਘਾਂ ਤੋਂ ਬਿਨਾਂ ਸ਼ਾਇਦ ਨਾ ਆਉਂਦਾ ਹੋਵੇ ਕਿਸੇ ਨੂੰ। ਪਹਿਲਾ, ਦੂਜਾ, ਤੀਜਾ ਜੋ ਆਪਣਾ ਸ਼ਲੋਕਾਂ ਦੇ ਵਿੱਚ ਜਾਂ ਪੰਨੇ ਪੜ੍ਹੇ ਜਾਂਦੇ ਆ, ਤੇ ਆਪਾਂ ਗ੍ਰੰਥ ਸਾਹਿਬ ਨਹੀਂ ਪੜ੍ਹ ਸਕਦੇ। ਆਪਾਂ ਬਾਣੀ ਤੋਂ ਦੂਰ ਕਿਉਂ ਹੋਏ ਆ? ਸਾਨੂੰ ਬੇਸਿਕ ਚੀਜ਼ ਦਾ ਨਹੀਂ ਪਤਾ। ਇਸ ਕਰਕੇ ਮੈਂ ਕਹਿੰਦਾ ਸਰਕਾਰੀ ਸਕੂਲਾਂ ਦੇ ਵਿੱਚ ਇੱਥੋਂ ਦੇ ਅੱਜ ਬੱਚੇ ਇਕੱਠੇ ਕਰਨੇ ਆ, ਟੀਚਰਾਂ ਨਾਲ ਤਾਲਮੇਲ ਕਰਕੇ ਵੀ ਘੱਟੋ ਘੱਟ ਆਪਾਂ ਆਹ ਸਟਾਰਟ ਕਰੀਏ, ਇਹਨਾਂ ਦੇ ਕੰਪੀਟੀਸ਼ਨ ਕਰਾਏ ਜਾਣ, ਉਹਨਾਂ ਵਿਚਾਰਿਆਂ ਦਾ ਜੋ ਵੀ ਹੋਊਗਾ ਇਨਾਮ ਵਗੈਰਾ ਬੱਚਿਆਂ ਨੂੰ ਦਿੱਤਾ ਜਾਵੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ। ਤੋਂ ਬਾਅਦ ਸਟਾਰਟ ਕਰਨਗੇ, ਸ਼ਾਇਦ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਜਾ ਕੇ ਪਾਠ ਕਰਨ ਲੱਗ ਜਾਣ। ਜਾਂ ਦੂਜਾ ਨਾ ਕਿ ਬੇਸਿਕ ਇੱਕੋ ਹੈ, ਜਿੰਨਾ ਚਿਰ ਆਪਾਂ ਬਾਣੀ ਨਾਲ ਨਹੀਂ ਜੁੜ ਸਕਦੇ, ਆਪਾਂ ਬਿਲਕੁਲ ਟੁੱਟੇ ਹੋਏ ਹਾਂ ਧਰਤੀ ਦੇ ਨਾਲੋਂ। ਬਾਣੀ ਆ ਜਿਹੜੀ ਤੁਹਾਨੂੰ ਸਟਰੋਂਗ ਕਰਦੀ ਆ। ਆ ਬਾਈ ਜੀ ਗੁਰਮੀਤ ਸਿੰਘ ਸਪੈਸ਼ਲ ਆਏ ਹੋਏ ਆ ਅਮਰੀਕਾ ਤੋਂ, ਬਾਈ ਮੱਖਣ ਬਰਾੜ ਬੈਠੇ ਹੈਗੇ। ਬਾਕੀ ਤਾਂ ਆਪਾਂ ਜਾਂਦੇ ਹੀ ਰਹਿੰਦੇ ਹੋਵੋਗੇ, ਬਾਕੀ ਤੁਸੀਂ ਬਾਹਰਲੇ ਦੇਸ਼ਾਂ 'ਚ। ਬਾਣੀ ਬਿਨਾਂ ਥੋੜਾ ਕੁਝ ਨਹੀਂ ਬਣਦਾ। ਕੋਈ ਵੀ ਕਿਸੇ ਕੰਟਰੀ ਦੀ ਜਿਹੜੀ ਬੋਲੀ ਹੈ, ਪੰਜਾਬੀ ਆ ਜਾਂ ਹੋਰ ਹੈਗੀ, ਉਹ ਤੁਹਾਨੂੰ ਰੈਕਗਨਾਈਜ਼ ਕਰਦੀ ਹੈ ਤੁਸੀਂ ਕੌਣ ਹੈ। ਜੇ ਤੁਹਾਡੇ ਕੋਲ ਆਪਦੀ ਬੇਸਿਕ ਬੋਲੀ ਟੁੱਟ ਗਈ, ਤੁਸੀਂ ਟੁੱਟੇ ਹੋਏ ਆ। ਮੈਂ ਐਗਜ਼ਾਮਪਲ ਦਿੰਦਾ ਯਹੂਦੀਆਂ ਦੀ, ਜਿਹੜੇ ਯਹੂਦੀ ਆ, ਜੂਸ਼ ਕੌਮ ਕਹਿੰਦੇ ਆਪਾਂ ਦੁਨੀਆ ਦੇ ਵਿੱਚ, ਅਸੀਂ ਉਹਨਾਂ ਤੋਂ ਵੱਡੇ ਸੀਗੇ। ਅਸੀਂ ਆਪਦੇ ਆਪ ਨੂੰ ਡਾਊਨ ਕਰੀ ਜਾਂਦੇ ਆ। ਸਾਡਾ ਰਾਜ ਰਿਹਾ ਗਾ, ਉਹਨਾਂ ਦਾ ਰਾਜ ਰਿਹਾ ਵੀ ਨਹੀਂ ਹੋਣਾ ਜਿੰਨਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਸਾਡਾ ਧਰਮ ਚੱਲਿਆ ਵਾ। ਅਸੀਂ ਉਹਨਾਂ ਤੋਂ ਪਾਪੂਲੇਸ਼ਨ ਵੀ ਸ਼ਾਇਦ ਨੇੜੇ ਤੇੜੇ ਹੋਵਾਂਗੇ। ਅੱਜ ਦੁਨੀਆ ਤੇ ਰਾਜ ਕਰਦੇ ਆ।
ਅਸੀਂ ਜ਼ਿਆਦਾ, ਫਾਰ your information, ਅਸੀਂ ਉਹਨਾਂ ਨਾਲੋਂ ਜ਼ਿਆਦਾ ਹੈਗੇ।
ਹਾਂ, ਜ਼ਿਆਦਾ ਹੈਗੇ ਆ। ਅੱਛਾ, ਕਾਰਨ ਕੀ ਹੈ? ਉਹਨਾਂ ਨੇ ਆਪਦੀ ਬੋਲੀ ਨਹੀਂ ਛੱਡੀ, ਉਹਨਾਂ ਨੇ ਆਪਦਾ ਪਹਿਰਾਵਾ ਨਹੀਂ ਛੱਡਿਆ, ਆਪਦੀ ਜਿਹੜੀ ਜਾਤ ਆ, ਉਹਨਾਂ ਨੇ ਆਪਦਾ ਧਰਮ ਹੈ ਉਹ ਛੱਡਿਆ ਨਹੀਂ, ਆਪਦੀ ਬੋਲੀ ਨਹੀਂ ਛੱਡੀ। ਕੁਛ ਵੀ ਹੋ ਜੇ ਉਹਨਾਂ ਤੇ, ਕਿੰਨੇ ਵਾਰਾਂ ਕੌਮ ਖਤਮ ਹੋ ਚੁੱਕੀ ਹੈ ਦੁਨੀਆ ਤੋਂ, ਫਿਰ ਵਾਰਸ ਹੁੰਦੀ ਹੈ ਕਿਉਂਕਿ ਆਪਦੀ ਬੋਲੀ ਨਹੀਂ ਛੱਡੀ। ਹਰੇਕ ਬੱਚਾ ਉਹਨਾਂ ਦਾ ਸਕੂਲ ਦੇ ਵਿੱਚ ਹੀਬਰੂ ਪੜ੍ਹਦਾ ਹੈਗਾ। ਅੱਜ ਅਮਰੀਕਾ ਦੇ ਵਿੱਚ ਕਿ ਇਜ਼ਰਾਈਲ ਦੇ ਵਿੱਚ ਕੰਟਰੀ ਲੈ ਕੇ ਦੁਨੀਆ ਤੇ ਰਾਜ ਕਰ ਰਹੇ ਹੈਗੇ ਉਹ। ਤਾਂ ਹੀ ਮੈਂ ਕਹਿੰਦਾ ਆਪਣੀ ਪੰਜਾਬੀ ਤਾਂ ਬਹੁਤ ਸਟਰੋਂਗ ਸੀਗੀ। ਮੈਂ ਪਹਿਲਾਂ ਕਹਿ ਕੇ ਹਟਿਆ, ਹਿੰਦੀ 'ਚ ਲਲਕਾਰਾ ਮਾਰ ਕੇ ਦੇਖੋ ਕਿਸੇ ਨੂੰ, ਵੰਗਾਰ ਕੇ ਦੇਖੋ, ਵੰਗਾਰਿਆ ਨਹੀਂ ਜਾਂਦਾ। ਇੰਗਲਿਸ਼ 'ਚ ਵੰਗਾਰ ਕੇ ਦੇਖਿਓ, ਵੰਗਾਰਿਆ ਨਹੀਂ ਜਾਂਦਾ। ਪੰਜਾਬੀ 'ਚ ਮਾੜਾ ਜਿਹਾ ਲਲਕਾਰਾ ਮਾਰ ਕੇ ਵੰਗਾਰ ਕੇ ਦੇਖੋ, ਅਗਲੇ ਦੇ ਪੈਰ ਖਿੱਲਰ ਜਾਂਦੇ ਆ। ਪੰਜਾਬੀ 'ਚ ਇੰਨੀ ਤਾਕਤ ਆ। ਇਹ ਨਾ ਸੋਚੋ ਵੀ ਪੰਜਾਬੀ ਬੋਲਣ ਵਾਲਾ ਦੇਸੀ ਹੈਗਾ। ਪੰਜਾਬੀ ਬੋਲਣ ਵਾਲਾ ਬਹੁਤ ਵੱਡਾ ਮਹਾਨ ਆ। ਪੰਜਾਬੀ ਦੀ ਕੋਸ਼ਿਸ਼ ਕਰੋ, ਬਾਹਰਲੇ ਦੇਸ਼ਾਂ ਜਾਓ, ਇੰਗਲਿਸ਼ ਬੋਲੋ, ਬਾਕੀ ਸਭ ਕੁਝ ਬੋਲੋ, ਕੋਈ ਚੱਕਰ ਨਹੀਂ, ਸਾਨੂੰ ਸਿੱਖਣਾ ਚਾਹੀਦਾ, ਪਰ ਆਪਦੀ ਪੰਜਾਬੀ ਦੇ ਨਾਲ ਟੁੱਟੋ ਨਾ। ਕਿ ਸਾਡੇ ਜਿਹੜੀ ਮੈਂ ਪਹਿਲਾਂ ਕਹਿ ਕੇ ਹਟਿਆ, ਜਿਹੜੇ 50 ਕੁ ਸਾਲਾਂ ਦੇ ਹੈਗੇ, ਉਸ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਦੇ ਦਿੱਤੀ ਹੋਈ ਜਿਹੜੀ ਸਿੱਖੀ ਸੀਗੀ ਜਾਂ ਪੰਜਾਬੀਅਤ ਵਸੀ ਹੋਈ ਸੀ, ਅਸੀਂ ਉਹ ਲੈ ਕੇ ਖਤਮ ਕਰਤੀ ਆ। ਉਹ ਡੋਜ਼ ਨਾਲ ਆਪਾਂ ਰੁੜ ਕੇ ਚੱਲੇ ਤੁਰੇ ਜਾਣੇ ਆ, ਪੰਜਾਬੀ ਬੋਲਦੇ ਆ। ਆਉਣ ਵਾਲੇ ਟਾਈਮ ਸਾਡੇ ਕੋਲ ਡੋਜ਼ ਖਤਮ ਹੋ ਚੁੱਕੀ ਆ। ਜਿੰਨੇ ਵੀ ਆਪਾਂ ਬੈਠੇ ਆ 50 ਸਾਲਾਂ ਦੇ ਨੇੜੇ ਤੇੜੇ ਜਾਂ ਉਦੋਂ ਨਵੀਂ ਜਨਰੇਸ਼ਨ ਹੈ, ਸਾਡੇ ਕੋਲ ਡੋਜ਼ ਹੀ ਨਹੀਂ ਅੱਗੇ ਦੇਣ ਵਾਸਤੇ। ਅਗਲੇ ਨੂੰ ਬੱਚਿਆਂ ਨੂੰ ਦੇਵਾਂਗੇ ਕੀ? ਸਾਡੇ ਕੋਲ ਹੈ ਹੀ ਨਹੀਂ ਕੁਛ। ਤਾਂ ਕਰਕੇ ਅਸੀਂ ਕਹਿੰਦੇ ਹਾਂ ਯਾਰ ਸਾਡੇ ਰਾਹ ਤੇ ਦੂਜੇ ਕੰਮ ਪੰਜਾਬੀ ਨੂੰ ਟੁੱਟ ਗਏ ਅਸੀਂ, ਜਾਂ ਦੂਜੇ ਲੋਕ ਸਾਡੇ ਪੰਜਾਬ 'ਚ ਆ ਰਹੇ ਹੈਗੇ, ਸਾਡੀਆਂ ਪ੍ਰੋਬਲਮ ਆ ਇਹ। ਆਪਾਂ ਅਜੇ ਵੀ ਉੱਠ ਖੜੀਏ, ਆਪਦੀ ਪੰਜਾਬੀ ਨੂੰ ਸਕੂਲਾਂ 'ਚ ਲਾਗੂ ਕਰੀਏ। ਇਹ ਗੁਰਮੁਖੀ ਬਿਨਾਂ ਗੱਲ ਨਹੀਂ ਬਣਨੀਗੀ। ਜੇ ਗੁਰਮੁਖੀ ਵੀ ਆਊਗੀ ਤਾਂ ਅਸੀਂ ਗ੍ਰੰਥ ਸਾਹਿਬ ਦੇ ਕੋਲੇ ਜਾਵਾਂਗੇ ਜੀ। ਜੇ ਗੁਰੂ ਸਾਡੇ ਨਾਲ ਹੈ, ਅਸੀਂ ਕਿਸੇ ਮੁਕਾਮ ਤੇ ਵੀ ਪਹੁੰਚ ਸਕਦੇ ਹਾਂ, ਅਸੀਂ ਕਿਸੇ ਦੇਸ਼ ਤੇ ਰਾਜ ਵੀ ਕਰ ਸਕਦੇ ਹਾਂਗੇ।
ਆਪਦੇ ਹੱਕ ਆ ਜਿਹੜੇ ਅਸੀਂ ਮੰਗ ਸਕਦੇ ਹਾਂ, ਸਿਰਫ ਜੇ ਗੁਰੂ ਗ੍ਰੰਥ ਨਾਲ ਜੁੜੇ ਹੋਵਾਂਗੇ ਸਾਨੂੰ ਡਰ ਵੀ ਹੋਊਗਾ ਦੁਨੀਆ ਦਾ, ਸਾਨੂੰ ਉਹਦੇ ਨਾਲ ਚੱਲਣ ਦਾ ਮੌਕਾ ਵੀ ਮਿਲੂਗਾ। ਯਾਰ ਮਾੜਾ ਨਹੀਂ ਕਰਨਾ ਕਿਸੇ ਦਾ, ਅਸੀਂ ਕਿਸੇ ਦਾ ਬੁਰਾ ਨਹੀਂ ਕਰਨਾ ਕਿਸੇ ਦਾ, ਸਾਰਾ ਕੁਝ ਗੁਰੂ ਗ੍ਰੰਥ ਹੈਗਾ ਲਿਖਿਆ ਵਾ, ਪਰ ਅਸੀਂ ਉਹਨੂੰ ਮੱਥਾ ਟੇਕ ਕੇ ਪਾਸੇ ਹੋ ਜਾਂਦੇ ਹਾਂ ਕਿ ਸਾਨੂੰ ਪਤਾ ਹੀ ਨਹੀਂ, ਡਰ ਲੱਗਦਾ ਹੈਗਾ। ਇੱਕ ਭਾਈ ਹੁੰਦਾ ਹੈਗਾ, ਪਤਾ ਨਹੀਂ ਕੀ ਬੋਲੀ ਜਾਊਗਾ, ਹੁਣ ਸਾਨੂੰ ਪਤਾ ਹੀ ਨਹੀਂ, ਸਾਨੂੰ ਇਹ ਬੇਸਿਕ ਚੀਜ਼ਾਂ ਨਹੀਂ ਪਤਾ ਕਿਹੜੇ ਮੁਹੱਲੇ ਤੁਰਿਆ ਫਿਰਦਾ ਉਹ, ਤੇ ਅਸੀਂ ਕੀ ਕਰਾਂਗੇ ਉਹਦੇ ਵਿੱਚ। ਇਸ ਕਰਕੇ ਅੱਜ ਤੋਂ 22 ਸਾਲ ਪਹਿਲਾਂ ਮੈਂ ਆਪਦੇ ਬੱਚੇ ਸਪੈਸ਼ਲੀ ਆਹ ਪਿੰਡ 'ਚ ਲਿਆਂਦੇ ਸੀਗੇ ਅਮਰੀਕਾ ਦੇ ਵਿੱਚੋਂ। ਮੈਨੂੰ ਕਹਿੰਦੇ ਸੀ ਜਾ ਕੇ ਯਾਰ ਤੂੰ ਚੰਡੀਗੜ੍ਹ ਕਿਉਂ ਨਹੀਂ ਲਾਏ, ਦੂਜੇ ਲਾਏ। ਮੈਂ ਕਿਹਾ ਨਹੀਂ, ਜੇ ਪੜ੍ਹਾਉਣੇ ਆ ਤਾਂ ਪਿੰਡ 'ਚ ਹੀ ਪੜ੍ਹਾਉਣੇ ਆ, ਲੋਕਾਂ ਨੂੰ ਰਹਿ ਕੇ ਪੜ੍ਹਾਉਣੇ ਆ। ਟੱਲੇ ਵਾਲਾ ਅਕਾਲ ਅਕੈਡਮੀ ਆ ਜਿੱਥੇ ਉਹ ਅੱਜ ਗੁਰੂ ਗ੍ਰੰਥ ਸਾਹਿਬ ਪੜ੍ਹ ਸਕਦੇ ਆ, ਬਾਣੀ ਪੜ੍ਹ ਸਕਦੇ ਆ। ਆਹ ਉਹਨਾਂ ਦੇ ਤਿਆਰ ਕੀਤੇ ਹੋਏ ਆ। ਇੱਕ ਆ ਦੂਆ ਜਿਹੜਾ ਪੰਜਾਬੀ ਦੇ ਵਿੱਚ ਹੈਗਾ, ਉਹਨਾਂ ਦੇ ਕੀਤਾ 5 ਬੱਚੇ ਹੈਗੇ ਬਿਲਕੁਲ ਪਿਓਰ। ਮੈਨੂੰ ਕਹਿੰਦੇ ਦੇਸੀ ਹੈਗੇ, ਮੈਂ ਕਿਹਾ ਮੈਂ ਦੇਸੀ ਨੂੰ ਪਰਦੇਸੀ ਬਣਾ ਕੇ ਦਿਖਾਊਂਗਾ। ਡਿਗਰੀਆਂ ਲਈਆਂ ਇਹਨਾਂ ਨੇ ਜਾ ਕੇ ਅਮਰੀਕਾ 'ਚ। ਵਾਹਿਗੁਰੂ ਦੀ ਕਿਰਪਾ ਨਾਲ ਉੱਥੇ ਵੀ ਵਧੀਆ ਕੰਮ ਚੱਲਦਾ ਇੱਥੇ, ਪਰ ਮੈਂ ਆਪਦੇ ਪੰਜਾਬੀ ਤਰੀਕੇ ਨਾਲ ਕਦੇ ਨਹੀਂ ਛੱਡਿਆ। ਮੈਂ ਜੇ ਪੰਜਾਬੀ ਆ ਤਾਂ ਮੈਂ ਅੱਗੇ ਆਂਗਾ, ਜੇ ਮੈਂ ਪੰਜਾਬੀ ਨਾ ਹੁੰਦਾ ਸ਼ਾਇਦ ਮੈਂ ਆਹ ਸਟੈਂਡ ਤੇ ਨਾ ਪਹੁੰਚ ਸਕਦਾ। ਮੈਂ ਇੰਨਾ ਕੋਈ ਅਮੀਰ ਨਹੀਂ ਗਾ, ਹੋਰ ਨਹੀਂ ਗਾ, ਪਰ ਮੈਨੂੰ ਪਤਾ ਵਾਹਿਗੁਰੂ ਦੀ ਕਿਰਪਾ, ਮੈਂ ਵੱਡੇ ਵੱਡਿਆਂ ਧੜਕਾਂ ਪਾਈ ਤੁਰਿਆ ਫਿਰਦਾ।
ਇੰਨਾ ਵੱਡਾ ਉਪਰਾਲਾ ਇਹਨਾਂ ਵੱਲੋਂ ਸਿਰਫ ਇਸ ਲਈ ਕੀਤਾ ਗਿਆ ਤਾਂ ਕਿ ਪੰਜਾਬੀ ਬੋਲੀ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਦੇ ਦਿਲਾਂ ਵਿੱਚ ਜ਼ਿੰਦਾ ਰੱਖਣ ਦੇ ਲਈ ਕੀਤਾ ਗਿਆ ਤੇ ਇਹੋ ਜਿਹੇ ਹੋਰ ਲੋਕਾਂ ਦੀ ਸਾਡੇ ਪੰਜਾਬ ਨੂੰ ਵੀ ਲੋੜ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਸੁੰਦਰ ਉਪਰਾਲੇ ਨੂੰ ਲੈ ਕੇ? ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ ਤੇ ਇਹੋ ਜਿਹੇ ਹੋਰ ਨੌਜਵਾਨਾਂ ਦੇ ਨਾਲ ਤੇ ਤੁਹਾਨੂੰ ਤੁਹਾਡੇ ਪੰਜਾਬ ਦੇ ਨਾਲ ਰੂਬਰੂ ਅੱਗੇ ਵੀ ਕਰਵਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ Apna Punjab Media TV.